ਆਪਣੇ ਕਮਰੇ 'ਚ ਲਗਾ ਕੇ ਆਪਣਾ ਰਾਤ ਹੱਥ ਕੱਟ ਕੇ ਆਪਣੀ ਨਸ ਸੁਸਾਈਡ ਕਰ ਲਿਆ। ਉਹ ਘਰ ਹੋ ਕੇ ਠੀਕ ਹੋ ਜਾਂਦੀ ਸੀਗੀ, ਲੇਕਿਨ ਜਦੋਂ ਉੱਥੇ ਜਾਣਾ ਉਹਨਾਂ ਨੇ ਫਿਰ ਉਹਨਾਂ ਦੇ ਹਊਆ ਬਣ ਕੇ ਪੈ ਜਾਣਾ ਸਾਰਿਆਂ ਨੇ।
ਹਾਂਜੀ, ਅੱਜ ਆਪਾਂ ਆਏ ਹਾਂ Chandigarh ਦੇ ਵਿੱਚ ਸੈਕਟਰ 35 ਦੇ ਵਿੱਚ, ਠੀਕ ਹੈ, ਕਿਉਂਕਿ ਅੱਜ ਦੀ ਵੀਡੀਓ ਇਦਾਂ ਦੀ ਵੀਡੀਓ ਹੈ ਜਿਹੜੀ ਕਿ ਸਾਰਿਆਂ ਦੀ ਰੂਹ ਕੰਬਾ ਕੇ ਰੱਖ ਦੂਗੀ, ਕਿਉਂਕਿ Pgi Chandigarh ਤੁਸੀਂ ਜਾਣਦੇ ਹੋ ਸਭ ਤੋਂ ਵੱਡਾ ਜਿਹੜਾ ਏਸ਼ੀਆ ਦਾ ਹਸਪਤਾਲ ਹੈ, ਸਭ ਤੋਂ ਵੱਡਾ ਹਸਪਤਾਲ ਹੈ ਕਿ ਉਸ ਹਸਪਤਾਲ ਦੇ ਵਿੱਚ ਐਡੀ ਅਣਹੋਣੀ ਘਟਨਾ ਹੋਈ ਹੈ। ਆਪਾਂ ਪਰਿਵਾਰ ਦੇ ਨਾਲ ਗੱਲਬਾਤ ਕਰਦੇ ਹਾਂ, ਔਨ ਕੈਮਰਾ ਆਪਾਂ ਪਰਿਵਾਰ ਨੂੰ ਪੁੱਛਦੇ ਹਾਂ ਕਿ ਕਿੱਦਾਂ ਵਾਪਰਿਆ ਸਾਰਾ ਸੀ। ਭਾਜੀ, ਸਾਨੂੰ ਸਾਰੀ ਗੱਲਬਾਤ ਦੱਸੋ ਤੁਸੀਂ, ਉੱਥੇ ਕਿੱਦਾਂ ਕੀ ਹੋਇਆ, ਕੀ ਵਾਪਰਿਆ, ਸਾਰੇ ਸ਼ੁਰੂ ਤੋਂ ਗੱਲਬਾਤ ਔਨ ਕੈਮਰਾ ਦੱਸ ਦਿਓ।
ਮੇਰੀ ਵਾਈਫ ਨਰਿੰਦਰ ਕੌਰ ਰੇਡੀਓਲੋਜਿਸਟ ਵਿੱਚ ਆ, ਸੀਨੀਅਰ ਟੈਕਨੋਲੋਜਿਸਟ।
ਹਾਂਜੀ।
ਤੇ ਉਹਦੇ ਮਤਲਬ ਹੁਣ 30 ਸਾਲ ਦੀ ਜੋਬ ਹੋ ਗਈ।
ਠੀਕ ਹੈ।
ਹਮੇਸ਼ਾ ਉਹਨੂੰ ਆਊਟਸਟੈਂਡਿੰਗ ਰਿਪੋਰਟਸ ਮਿਲੀਆਂ।
ਹਾਂਜੀ।
ਤੇ ਹੁਣ ਉਹਦੀ ਡਿਪਾਰਟਮੈਂਟ ਨੇ ਟ੍ਰਾਂਸਫਰ ਕਰਤੀ।
ਠੀਕ ਹੈ ਜੀ।
ਅਜੇ ਉਹ ਬੱਚਿਆਂ ਦੇ ਡਿਪਾਰਟਮੈਂਟ 'ਚ ਜੋਬ ਕਰਦੀ ਆ।
ਹਾਂਜੀ।
ਤੇ ਉਹਦੀ OPD 'ਚ ਕਰ ਦਿੱਤੀ।
ਠੀਕ ਹੈ ਜੀ।
ਨਿਊ OPD ਜਿਹੜੀ ਉੱਥੇ ਸਾਰਾ ਟ੍ਰੀਟਮੈਂਟ ਹੁੰਦਾ। ਤੇ ਉਹਦੇ ਵਿੱਚ ਜਿਹੜੀ ਪਹਿਲਾਂ ਜਿਸਦੀ ਜਗ੍ਹਾ ਤੇ ਉਹਨੂੰ ਲਗਾਇਆ, ਉਹ ਲੇਡੀ ਦਾ ਨਾਮ ਆ ਦਿਵਿਆ ਹੈ।
ਹਾਂਜੀ।
ਉਹ ਉੱਥੇ ਇੰਟਰਸਟਿਡ ਆ ਜੋਬ ਕਰ, ਉਹ ਇੱਧਰ ਆਉਣ 'ਚ ਇੰਟਰਸਟਿਡ ਨਹੀਂ ਹੈਗੀ ਸੀਗੀ, ਕਿਉਂਕਿ ਉੱਥੋਂ ਨਿਕਲ ਜਾਂਦੀ ਸੀ 2-3 ਘੰਟੇ ਕੰਮ ਕੁਮ ਕਰਕੇ।
ਹਾਂਜੀ।
ਤੇ ਉਹਨੇ ਆਪਣੇ ਪਤੀ ਨਾਲ ਮਿਲ ਕੇ ਫਿਰ ਸਲਾਹ ਬਣਾਈ ਕਿ ਗੈਂਗ ਬਣਾਈ ਕਿ ਇਹਨੂੰ ਕਿਸ ਤਰ੍ਹਾਂ ਪਰੇਸ਼ਾਨ ਕੀਤਾ ਜਾਵੇ। ਤੇ ਉਹਨਾਂ ਨੇ ਸਾਰਿਆਂ ਨੇ ਮਿਲ ਕੇ ਹੋਰ ਆਪਣੇ ਚਾਰ ਆਪਣੇ ਟਿਊਟਰ ਮਿਲਾ ਕੇ, ਇੱਕ ਨਵਜੋਤ ਸਿੰਘ ਟਿਊਟਰ ਆ, ਇੱਕ ਸੂਰਜ HA ਆ ਜਿਹੜੇ ਹੁੰਦੇ ਸਰਵੈਂਟ ਹੁੰਦੇ ਆ, ਅਮਿਤ ਕੁਮਾਰ ਟਿਊਟਰ ਹੈ ਤੇ ਡਾਕਟਰ ਅਕਸ਼ੇ ਸਕਸੇਨਾ।
ਹਾਂਜੀ। ਹਾਂਜੀ।
ਇਹ ਸਾਰਿਆਂ ਨੇ ਉਹਨੂੰ ਇੰਨਾ ਹਰਾਸ ਕੀਤਾ, ਜੂਨੀਅਰ ਦੇ ਅੱਗੇ ਉਹਦੀ ਇਨਸਲਟ ਕੀਤੀ ਹੈਂ, ਤੇ ਉਹ ਇੰਨੀ ਪਰੇਸ਼ਾਨ ਹੋ ਗਈ, ਰੋਜ਼ ਗੱਲ ਕਰਦੀ ਸੀ। ਤਾਂ ਮੈਂ ਉਹਨੂੰ ਕਿਹਾ ਵੀ ਚੱਲ ਤੂੰ ਜੋਬ ਛੱਡ ਦੇ, ਕੋਈ ਨਹੀਂ, ਅਗਰ ਇੰਨਾ ਪਰੇਸ਼ਾਨ ਕਰ ਰਿਹਾ ਤੈਨੂੰ ਵੀ ਚੀਜ਼ਾਂ ਗੁਮਾ ਰਹੇ ਲੈ ਜਾਣਗੇ, ਇਹ ਚੀਜ਼ ਕਹਾਂ ਹੈ, ਇਹ ਚੀਜ਼ ਕਹਾਂ।
ਮੈਂਟਲੀ ਟੌਰਚਰ ਕਰ ਰਹੇ ਸੀ ਸਾਨੂੰ।
ਮੈਂਟਲੀ ਟੌਰਚਰ ਕਰ ਰਹੇ ਸੀ ਉਹਨੂੰ ਰੋਜ਼ ਦਾ ਰੋਜ਼।
ਹਾਂਜੀ।
ਤੇ ਤਾਂ ਅਸੀਂ ਵੀ ਘਰ 'ਚ ਬੈਠ ਕੇ ਉਹਨੂੰ ਸਮਝਾਇਆ ਵੀ ਇਸ ਤਰ੍ਹਾਂ ਕੁਝ ਨਹੀਂ ਹੁੰਦਾ ਹੈਗਾ, ਡਰਨ ਵਾਲੀ ਗੱਲ ਨਹੀਂ ਹੈਗੀ।
ਹਾਂਜੀ।
ਬਟ ਉਹ ਘਰ ਹੋ ਕੇ ਠੀਕ ਹੋ ਜਾਂਦੀ ਸੀਗੀ, ਲੇਕਿਨ ਜਦੋਂ ਉੱਥੇ ਜਾਣਾ ਉਹਨਾਂ ਨੇ ਫਿਰ ਉਹਨਾਂ ਦੇ ਹਊਆ ਬਣ ਕੇ ਪੈ ਜਾਣਾ ਸਾਰਿਆਂ ਨੇ।
ਹਾਂਜੀ।
ਤੇ ਉਹ ਇੰਨਾ ਪਰੇਸ਼ਾਨ ਹੋ ਗਈ ਤੇ ਅੱਜ ਉਹ ਫਿਰ ਉਹਨੇ ਅੰਦਰ ਆਪਣੇ ਕਮਰੇ 'ਚ ਲਗਾ ਕੇ ਆਪਣਾ ਰਾਤ ਹੱਥ ਕੱਟ ਕੇ ਆਪਣੀ ਨਸ ਸੁਸਾਈਡ ਕਰ ਲਿਆ। ਤੇ ਉਹਦੇ ਸਾਰੇ ਜ਼ਿੰਮੇਦਾਰ ਇਹ ਲੋਕ ਨੇ ਜਿਹੜੇ ਚਾਰਾਂ ਦਾ ਮੈਂ ਨਾਮ ਦਿੱਤਾ। ਇਹਨਾਂ ਨੇ ਤੰਗ ਕਰ ਕਰਕੇ ਉਹਨਾਂ ਦਾ ਮਰਡਰ, ਇਸ ਚੀਜ਼ ਦਾ ਮਰਡਰ, ਇਹ ਸੁਸਾਈਡ ਨਹੀਂ ਹੈ।
ਓਕੇ ਜੀ। ਤੇ ਭਾਜੀ, ਤੁਸੀਂ ਪ੍ਰਸ਼ਾਸਨ ਦੀ ਆਪਣੀ ਲਈ ਸਹਾਇਤਾ ਕੋਈ ਪੁਲਿਸ ਪ੍ਰਸ਼ਾਸਨ ਦੀ?
ਪੁਲਿਸ ਤੇ ਅਸੀਂ FIR ਲਿਖਾਤੀ ਅੱਜ, ਤੇ ਉਹਨਾਂ ਨੇ ਸਾਨੂੰ ਕਿਹਾ ਵੀ ਠੀਕ ਹੈ, ਕਰਾਂਗੇ ਸਾਰਾ ਦਾ।
ਹਾਂਜੀ। ਹਾਂਜੀ।
FIR ਸਾਡੀ ਪੂਰੀ ਰਿਪੋਰਟ ਕੀਤੀ ਪੁਲਿਸ ਨੇ।
ਠੀਕ ਹੈ ਜੀ।
ਇਸ ਤਰ੍ਹਾਂ ਨਹੀਂ ਵੀ ਸਾਨੂੰ ਕੀਤਾ ਹੈ। ਤੇ ਮੇਨ ਆਹੀ ਸੀ ਵੀ ਜਿਹੜਾ ਉਹਨਾਂ ਨੇ ਪਰੇਸ਼ਾਨ ਕੀਤਾ ਵੀ ਉਹਨੂੰ ਡਰਾ ਡਰਾ ਕੇ ਇੰਨਾ ਡਰਾਤਾ ਵੀ ਤੈਨੂੰ ਕੋਈ ਅਲਾਉਂਸ ਨਹੀਂ ਦੇਵਾਂਗੇ, ਤੇਰੀ ਪੈਨਸ਼ਨ ਨਹੀਂ ਲੱਗਣ ਦੇਵਾਂਗੇ, ਤੈਨੂੰ 1 ਰੁਪਇਆ ਨਹੀਂ ਲੈਣ ਦੇਵਾਂਗੇ।
ਓਕੇ। ਹਾਂਜੀ।
ਇੰਨਾ ਡਰਾਤਾ ਤੇ ਉਹ ਇੰਨਾ ਪ੍ਰੈਸ਼ਰ ਲੈ ਲਿਆ ਉਸਨੇ।
ਤੇ ਉਸਨੇ ਆਪਣੇ ਆਪ ਨੂੰ ਮਾਰ ਲਿਆ।
ਤੇ ਇਸ ਚੀਜ਼ ਬਾਰੇ ਤੁਹਾਨੂੰ ਕਦੋਂ ਤੋਂ ਪਤਾ ਸੀ ਕਿ ਤੁਹਾਡੀ ਜੋ ਵਾਈਫ ਨੂੰ ਮੈਂਟਲੀ ਟੌਰਚਰ ਕੀਤਾ ਜਾ ਰਿਹਾ?
ਇਹ ਉਦੋਂ ਤੋਂ ਹੀ ਹੋ ਰਿਹਾ, ਸਾਨੂੰ ਘੱਟੋ ਘੱਟ 15-20 ਦਿਨ ਹੋ ਚੁੱਕੇ।
ਓਕੇ।
ਜਦੋਂ ਤੇ ਇਹਨੂੰ ਆਰਡਰ ਮਿਲਿਆ ਵੀ ਤੁਹਾਡੀ ਡਿਊਟੀ ਹੁਣ OPD ਲੱਗੇਗੀ ਤੇ 6 ਤਰੀਕ ਤੋਂ ਤੁਸੀਂ ਜੁਆਇਨ ਕਰਨਾ ਹੈ।
ਜੀ। ਜੀ।
6 ਤਰੀਕ ਨੂੰ ਤੁਸੀਂ ਉੱਥੇ ਜੁਆਇਨ ਕਰਨਾ ਹੈ। ਤੇ ਉਦੋਂ ਤੋਂ ਇਹਨੂੰ ਕਿਸੇ ਨਾ ਕਿਸੇ ਤਰੀਕੇ ਉਹਨੇ ਕਿਹਾ ਹੋਇਆ ਸੀ ਵੀ ਇਹਨਾਂ ਨੇ ਮੇਰੀ ਟ੍ਰਾਂਸਫਰ ਕਰਾਈ, ਮੈਂ ਉਹਨਾਂ ਨੂੰ ਸਬਕ ਸਿਖਾ ਕੇ ਛੱਡੂੰਗਾ ਸਾਰਿਆਂ ਨੂੰ।
ਹਾਂਜੀ। ਓਕੇ ਜੀ।
ਉਹਨੇ ਪਹਿਲਾਂ ਹੀ ਉਹਦੇ ਪਤੀ ਜਿਹੜਾ ਸੀ ਨਾ ਉਹਦਾ, ਅਜੇ ਨੇ ਪਹਿਲਾਂ ਹੀ ਕਹਿਤਾ ਸੀਗਾ ਵੀ ਮੈਂ ਜਿਹਨੇ ਜਿਹਨੇ ਟ੍ਰਾਂਸਫਰ ਕਰੀ ਮੇਰੀ ਵਾਈਫ ਨੂੰ, ਮੈਂ ਉਹਨੂੰ ਸਬਕ ਸਿਖਾਊਂਗਾ।
ਹਾਂਜੀ। ਓਕੇ।
ਜਦ ਕਿ ਇਸਦਾ ਕੋਈ ਰੋਲ ਵੀ ਨਹੀਂ ਸੀ ਉਹਦੇ ਵਿੱਚ ਟ੍ਰਾਂਸਫਰ ਕਰਵਾਉਣ ਦਾ, ਇਹ ਪ੍ਰਸ਼ਾਸਨਿਕ ਉਹਨਾਂ ਦੀ ਉਹ ਸੀ।
ਠੀਕ ਹੈ ਜੀ। ਤੇ ਪੁਲਿਸ ਪ੍ਰਸ਼ਾਸਨ ਵੱਲੋਂ ਕੋਈ ਕਦਮ ਜੋ ਮਤਲਬ ਕਹਿੰਦੇ ਹੋ ਕਿ ਵਿਸ਼ਵਾਸ ਦਿਲਾਉਂਦੇ ਆ ਤੁਹਾਨੂੰ ਕਿ ਆਪਾਂ ਪੂਰਾ ਜੋ ਇਨਸਾਫ ਦਿਵਾਵਾਂਗੇ?
ਚਲੋ ਹੁਣ ਉਹਨਾਂ ਨੇ ਕਿਹਾ ਤਾਂ ਹੈ ਵੀ ਕਰਨੇ, ਬਾਕੀ ਹੁਣ ਪਤਾ ਨਹੀਂ ਅਗਰ ਉਹ ਕਿਤੇ ਉੱਪਰ ਡਾਕਟਰ ਉਹਨਾਂ ਦੀ ਅਪਰੋਚ ਨਾ ਲਗਾਉਣ ਸਾਨੂੰ ਜਾਂ ਅਸੀਂ ਦੱਸਾਂਗੇ ਜੋ ਵੀ ਨਾਲ ਦੇ ਨਾਲ ਤੁਹਾਨੂੰ, ਅਗਰ ਕੋਈ ਇਸ ਤਰ੍ਹਾਂ ਦਾ ਸਾਡੇ ਨਾਲ ਧੱਕਾ ਕਰਦਾ।
ਬਿਲਕੁਲ। ਓਕੇ, ਜੋ PGI ਦਾ ਡਿਪਾਰਟਮੈਂਟ ਹੈ ਉਹਨਾਂ ਨੇ ਤੁਹਾਨੂੰ ਕੀ ਕਿਹਾ ਫਿਰ ਹੁਣ ਇਸ ਜੋ ਘਟਨਾ ਤੋਂ ਬਾਅਦ?
PGI ਦਾ ਡਿਪਾਰਟਮੈਂਟ ਨੂੰ ਅਸੀਂ ਮਿਲਣ ਗਏ ਸੀਗੇ, ਉਹਦੇ ਵਿੱਚ ਵੀ ਮੇਰੀ ਵਾਈਫ ਨੇ 9 ਤਰੀਕ ਨੂੰ HOD ਨੂੰ ਲਿਖਿਆ ਸੀਗਾ ਕਿ ਮੈਨੂੰ ਇਸ ਤਰ੍ਹਾਂ ਇਸ ਤਰ੍ਹਾਂ ਉਹਨਾਂ ਨੇ ਉਹ ਕੀਤਾ, WhatsApp 'ਤੇ ਉਹਨੂੰ ਮੈਸੇਜ ਕੀਤਾ, ਲੇਕਿਨ ਉਹਦਾ ਕੋਈ ਜਵਾਬ ਨਹੀਂ।
ਹਾਂਜੀ। ਹਾਂਜੀ।
HOD ਨੂੰ ਵੀ ਮੈਨੂੰ ਇਸ ਤਰ੍ਹਾਂ ਪਰੇਸ਼ਾਨ ਕੀਤਾ ਜਾ ਰਿਹਾ ਵੀ ਮੈਂ ਮਰ ਜਾਣਾ।
ਓਕੇ ਜੀ। ਤੇ ਕਿੰਨੇ ਸਾਲ ਤੋਂ ਜੌਬ ਕਰ ਰਹੇ ਸੀ ਉਸ ਤੇ ਜੀ?
ਜੋਬ ਉਹਨਾਂ ਦੀ 30 ਸਾਲ ਹੋ ਗਏ।
30 ਸਾਲ ਤੋਂ ਜੌਬ ਕਰ ਰਹੇ ਸੀ।
ਹਾਂਜੀ, ਕਦੇ ਇਸ ਤਰ੍ਹਾਂ ਦੀ ਕਦੇ ਘਟਨਾ ਨਹੀਂ ਹੋਈ ਇਹਨਾਂ ਨਾਲ, ਕਦੇ ਇਸ ਤਰ੍ਹਾਂ ਦਾ ਬਿਹੇਵ ਨਹੀਂ ਹੋਇਆ ਜਿੰਨਾ ਫਸਟ ਟਾਈਮ ਹੋਇਆ। ਪਹਿਲਾਂ ਕਦੇ ਇਸ ਤਰ੍ਹਾਂ ਦਾ ਬਿਹੇਵ।
ਤੇ ਇਹ ਜਿਹੜੀ ਘਟਨਾ ਵਾਪਰੀ ਹੈ, ਕਿੰਨੇ ਵਜੇ ਵਾਪਰੀ ਹੈ ਤੇ ਕਿੱਥੇ ਵਾਪਰੀ ਹੈ?
ਇਹ ਘਟਨਾ ਅੱਜ ਮੇਰੀ ਵਾਈਫ ਨਰਿੰਦਰ ਕੌਰ ਜੀ ਸਵੇਰੇ 8:30 ਵਜੇ ਚਲੇ ਗਏ ਸੀਗੇ, ਆਪਣਾ ਖਾਣਾ ਖੂਣਾ ਲੈ ਕੇ ਸਭ ਕੁਛ, ਤੇ ਚਲੇ ਗਏ ਸੀ।
ਜੀ।
ਬੜੇ ਠੀਕ ਸੀਗੇ। ਉਹਨਾਂ ਨਾਲ ਮੈਂ ਸਵੇਰੇ ਵੀ ਗੱਲ ਕਰੀ, ਕਹਿੰਦੀ ਮੈਂ ਅਬ ਠੀਕ ਹੂੰ ਤੇ ਮੈਨੂੰ ਅਬ ਕੋਈ ਟੈਨਸ਼ਨ ਨਹੀਂ ਹੈ।
ਜੀ।
ਤੇ ਉਹ ਆਪਣਾ ਜਦੋਂ ਚਲੇ ਗਏ ਤੇ ਮੈਨੂੰ 10:15 ਵਜੇ ਮੈਨੂੰ ਫੋਨ ਆਇਆ ਆਫਿਸ ਤੋਂ ਵੀ ਇਸ ਤਰ੍ਹਾਂ ਤੁਹਾਡੇ ਵਾਈਫ ਕੋਈ ਗਿਰ ਗਿਆ ਤੇ ਉਹਨਾਂ ਨੂੰ ਆਪਾਂ ਐਮਰਜੈਂਸੀ 'ਚ ਲੈ ਕੇ ਗਿਆ।
ਹਾਂਜੀ। ਓਕੇ। ਓਕੇ।
ਤੇ ਫਿਰ ਜਦੋਂ ਮੈਨੂੰ ਪਤਾ ਚੱਲਿਆ, ਫਿਰ ਗਏ ਉੱਥੇ ਤਾਂ ਦੇਖਿਆ ਤਾਂ ਉਹਦੇ 'ਤੇ ਆਕਸੀਜਨ ਵਾਲੇ ਉਹ ਲੱਗੇ ਹੋਏ ਸੀ, ਕਰਨ ਲੱਗੇ ਹੋਏ ਸੀਗੇ ਸਾਰਾ, ਡਾਕਟਰ ਪੂਰਾ ਜ਼ੋਰ ਲਗਾ ਰਹੇ ਸੀਗੇ ਟਰੋਮਾ ਦੇ ਵਿੱਚ।
ਜੀ।
ਤੇ ਫਿਰ ਪਤਾ ਚੱਲਿਆ ਵੀ ਉਹਨਾਂ ਨੇ ਆਪਣਾ ਨਸ ਵੱਢ ਲਈ, ਤੇ ਉਹ ਫਿਰ ਆਪਣੇ ਕਮਰੇ ਦੇ ਵਿੱਚ ਨਸ ਵੱਢੀ ਉਹਨਾਂ ਨੇ ਆਪਣੇ ਅੰਦਰੋਂ ਦਰਵਾਜ਼ਾ ਲਗਾ ਕੇ, ਤੇ ਇੰਨਾ ਪਰੇਸ਼ਾਨ ਕੀਤਾ ਸੀ।
ਓਕੇ। ਤੇ ਲਾਈਕ ਜਿੱਦਾਂ ਆਪਾਂ ਘਰੋਂ ਗਏ ਆ, ਘਰੋਂ ਜਿੱਦਾਂ ਰੈਗੂਲਰ ਜਾਂਦੇ ਸੀ ਉੱਦਾਂ ਹੀ ਗਏ, ਕੋਈ ਤੁਹਾਨੂੰ ਬਿਹੇਵੀਅਰ 'ਚ ਚੇਂਜ ਜੋ?
ਨਹੀਂ, ਕੋਈ ਨਹੀਂ, ਜਿਵੇਂ ਹੈ ਤਾਂ ਟੈਨਸ਼ਨ ਸੀਗੀ, ਇੰਨੇ ਦਿਨਾਂ ਤੋਂ ਟੈਨਸ਼ਨ ਸੀਗੀ, ਲੇਕਿਨ ਹੋ ਰਿਹਾ ਸੀਗਾ, ਲੇਕਿਨ ਅਸੀਂ ਉਹਨਾਂ ਨੂੰ ਸਮਝਾ ਦਿੰਦੇ ਸੀਗੇ ਤਾਂ ਉਹ ਠੀਕ ਹੋ ਜਾਂਦੇ ਸੀਗੇ।
ਹਾਂਜੀ, ਇੱਕ ਮੈਂਟਲੀ ਟੌਰਚਰ ਬੰਦਾ ਹੋ ਰਿਹਾ ਤਾਂ ਉਹ ਥੋੜ੍ਹਾ। ਠੀਕ ਹੈ ਜੀ।
ਅੱਜ ਵੀ ਮੈਂ ਉਹਨਾਂ ਨੂੰ ਸਵੇਰੇ ਸਮਝਾ ਕੇ ਦੱਸਿਆ ਸੀਗਾ ਵੀ ਮੈਂ ਕਿਹਾ ਤੁਸੀਂ ਆਪਣਾ ਅੱਜ ਜੇ ਤਾਂ ਠੀਕ ਹੁੰਦਾ ਲੈ ਰਿਹਾ ਚਾਰਜ ਤਾਂ ਠੀਕ ਹੈ, ਨਹੀਂ ਤੁਸੀਂ ਆਪਣਾ ਰੈਜ਼ਿਗਨੇਸ਼ਨ ਦੇ ਕੇ ਆ ਜਾਓ, ਹੈ ਨਾ।
ਜੀ ਜੀ ਬਿਲਕੁਲ।
ਤੇ ਜਦੋਂ ਬੰਦਾ ਰੈਜ਼ਿਗਨੇਸ਼ਨ ਦੇਣ ਜਾਵੇ ਤੇ ਉਹ ਆਤਮ ਹੱਤਿਆ ਕਿਵੇਂ ਕਰ ਸਕਦਾ ਹੈ, ਹੈ ਨਾ?
ਬਿਲਕੁਲ। ਅੱਛਾ, ਰੈਜੀਗਨੇਸ਼ਨ ਦੇਣ ਗਏ ਸੀ।
ਨਾ, ਕਹਿੰਦੇ ਸੀ ਮੈਂ ਅੱਜ ਸਾਹਿਬ ਆਪਣੇ ਹੈੱਡ ਨਾਲ ਗੱਲ ਕਰਕੇ ਵੀ ਜੇ ਚਾਰਜ ਲੈਂਦੇ ਤਾਂ ਠੀਕ ਹੈ, ਨਹੀਂ ਮੈਂ ਰੈਜ਼ਿਗਨੇਸ਼ਨ ਦੇ ਦੂੰ।
ਜੀ ਜੀ।
ਤੇ ਉਹ ਬੰਦਾ ਗਿਆ ਹੋਵੇ ਤੇ ਇੰਨਾ ਉਹਨੂੰ ਫੇਰ ਪਰੇਸ਼ਾਨ ਕਰਤਾ, ਉਹਨੂੰ ਇੰਨਾ ਡਰਾਤਾ ਵੀ ਤੁਹਾਨੂੰ ਤਾਂ ਕੁਛ ਤੇਰਾ ਰੈਜ਼ਿਗਨੇਸ਼ਨ ਵੀ ਨਹੀਂ ਐਕਸੈਪਟ ਕਰਾਂਗੇ, ਤੁਹਾਨੂੰ ਤਾਂ ਕੁਛ ਵੀ ਨਹੀਂ ਦੇਵਾਂਗੇ।
ਤੇ ਹੁਣ ਜੀ ਤੁਹਾਡੀ ਪ੍ਰਸ਼ਾਸਨ ਤੋਂ ਕੀ ਮੰਗ ਹੈ ਤੁਹਾਡੀ ਤੇ ਸਾਰੇ ਪਰਿਵਾਰ
ਸਾਡੀ ਪ੍ਰਸ਼ਾਸਨ ਤੋਂ ਮੰਗ ਆ ਜੀ, ਇਹਨਾਂ ਨੇ ਇੱਕ ਪਰਿਵਾਰ ਉਜਾੜਿਆ।
ਦੀ? ਜੀ।
ਇਹਨਾਂ ਦੇ ਉਹਦੇ ਇੰਨੇ ਸੁਪਨੇ ਸੀ, ਬੇਟੀ ਦਾ ਵਿਆਹ ਕਰਨਾ, ਆਪਣੇ ਬੇਟੇ ਦੇ ਬੱਚੇ ਪਾਲਣੇ ਆ, ਬਾਹਰ ਬੈਠਾ ਜਿਹੜਾ ਉਹ ਕੈਨੇਡਾ, ਉਹ ਸਾਰੇ ਸੁਪਨੇ ਸਾਡੇ ਚੂਰ ਹੋ ਚੁੱਕੇ। ਤੇ ਸਾਡੀ ਉਹ ਇਹ ਆ ਵੀ ਇਹਨੂੰ ਸਖਤ ਤੋਂ ਸਜ਼ਾ, ਇਹਨਾਂ ਨੂੰ ਜੇਲ੍ਹ ਦਿੱਤੀ ਜਾਵੇ ਤਿੰਨਾਂ ਨੂੰ, ਜਿੰਨੇ ਵੀ ਆ ਨਾਲ ਜਿਹੜੇ ਦੂਸਰੇ ਐਡੀਸ਼ਨਲ ਜਿਹੜੇ ਚਾਰ ਦੇ ਸਪੋਰਟਰ ਸੀਗੇ, ਗੈਂਗ ਆ, ਜਿਹੜੇ ਪੂਰਾ ਗੈਂਗ ਆ, ਸਾਰਿਆਂ ਨੂੰ ਜੇਲ੍ਹ ਦੀ ਸਜ਼ਾ ਮਿਲਣੀ ਚਾਹੀਦੀ ਹੈ।
ਤੇ
ਅਸੀਂ ਇਹ ਮੰਗ ਕਰਦੇ ਹਾਂ, it is a murder.
ਤੇ ਜਿਹੜਾ ਬੱਚਾ ਬਾਹਰ ਹੈ ਲਾਈਕ ਉਹਨੂੰ ਦੱਸਿਆ ਤੁਸੀਂ ਕਿ ਜਿਹੜਾ ਘਟਨਾ ਇੱਥੇ ਵਾਪਰ ਗਈ ਹੈ?
ਨਹੀਂ। ਨਹੀਂ, ਅਜੇ ਉਹਨੂੰ ਨਹੀਂ ਅਸੀਂ ਦੱਸਿਆ। ਉਹਨੂੰ ਸਿਰਫ ਉਹਨੂੰ ਵੀ ਕਿਹਾ ਵੀ ਕੱਲ੍ਹ ਦੀ ਚਾਹੇ ਟਿਕਟ ਬੁੱਕ ਕਰਾ ਲੇਗਾ ਉਹ ਤੇ ਆਏਗਾ, ਫਿਰ ਹੀ ਉਹ ਵਿਚਾਰੇ ਨੂੰ ਦੱਸਾਂਗੇ ਕਿ ਕਿਸ ਮੂੰਹ ਨਾਲ ਦੱਸੀਏ ਵੀ ਤੇਰੀ ਮਾਂ ਨੂੰ ਅਸੀਂ ਬਚਾ ਨਹੀਂ ਸਕੇ।
ਬਿਲਕੁਲ, ਕਿਉਂਕਿ ਉੱਥੇ ਕੋਈ ਸਾਂਭਣ ਵਾਲਾ ਵੀ ਹੈ ਨਹੀਂ ਬੱਚੇ ਨੂੰ, ਹੈ ਨਾ ਜੀ?
ਹਾਂਜੀ, ਉਹ ਇਕੱਲੇ ਹੁੰਦੇ ਵਿਚਾਰੇ, ਕੰਮ ਕਰਦੇ ਆ ਸਾਰਾ, ਉਹ ਕਰਦੇ ਆ, ਪੜ੍ਹਾਈਆਂ ਕਰਦੇ ਆ ਸਾਰੀਆਂ ਟਾਈਮ ਕੱਢ ਕੇ।
ਹਾਂਜੀ ਬਾਈ।